ਤੀਆਂ ਦਾ ਤਿਉਹਾਰ ਪੰਜਾਬ ਵਿੱਚ ਜਿੱਥੇ ਪਹਿਲਾਂ ਅਲੋਪ ਹੋ ਰਿਹਾ ਸੀ, ਪਰ ਅੱਜ ਉਹੀ ਤਿਉਹਾਰ ਬਹੁਤ ਵੱਧ ਚੜ੍ਹ ਕੇ ਮਨਾਇਆ ਜਾ ਰਿਹਾ ਹੈ। ਆਪਾਂ ਕਹਿ ਸਕਦੇ ਹਾਂ ਵੀ ਇਸ ਤਿਉਹਾਰ ਨੂੰ ਲੋਕ ਗਰਾਊਂਡਾਂ ਦੀ ਜਗ੍ਹਾ ਪੈਲਸ 'ਚ ਮਨਾਉਣਾ ਹੁਣ ਵਧੀਆ ਸਮਝਦੇ ਆ। ਲੋਕ ਮਹਿੰਗੇ ਰਿਜ਼ੋਰਟ ਬੁੱਕ ਕਰ ਰਹੇ ਆ, ਏਸੀ ਹਾਲ ਬੁੱਕ ਕਰ ਰਹੇ ਆ, ਪਰ ਜਿਹੜਾ ਤੀਆਂ ਦੇ ਤਿਉਹਾਰ ਦਾ ਅਸਲ ਮਜ਼ਾ ਹੈ, ਸਕੂਲ ਦੀਆਂ ਗਰਾਊਂਡਾਂ ਹੋ ਗਈਆਂ ਜਾਂ ਕੋਈ ਬਾਗ ਬਗੀਚੇ, ਉਹਨਾਂ 'ਚ ਹੀ ਇਹ ਜਿਹੜੀਆਂ ਚੀਜ਼ਾਂ ਇਹ ਸ਼ੋਭਦੀਆਂ ਵਾ। ਇਸੇ ਤਰ੍ਹਾਂ ਅਸੀਂ ਅੱਜ ਪਿੰਡ ਹੇਰਾਂ ਵਿਖੇ ਖੜੇ ਹਾਂ, ਜਿੱਥੇ ਕਿ ਤੀਆਂ ਦੇ ਤਿਉਹਾਰ ਨੂੰ ਬਹੁਤ ਵੱਧ ਚੜ੍ਹ ਕੇ ਮਨਾਇਆ ਜਾ ਰਿਹਾ। ਆਓ ਅਸੀਂ ਤੁਹਾਨੂੰ ਪਿੰਡ ਹੇਰਾਂ ਵਿੱਚ ਅਜਿਹੀ ਇੱਕ ਤਿਉਹਾਰ ਦੀ ਝਲਕ ਦਿਖਾਉਂਦੇ ਹਾਂ ਅਤੇ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਪਿਛਲੇ ਜਿਹੜੇ ਤੀਆਂ ਦੇ ਤਿਉਹਾਰ ਲੋਕ ਮਨਾਉਂਦੇ ਸੀ ਤੇ ਜਿਹੜੇ ਅੱਜ ਮਨਾ ਰਹੇ ਆ, ਇਹਨਾਂ 'ਚ ਕੀ ਉਹਨਾਂ ਨੂੰ ਵਿਲੱਖਣਤਾ ਲੱਗਦੀ ਹੈ ਜਾਂ ਕੀ ਉਹਨਾਂ ਨੂੰ ਡਿਫਰੈਂਸ ਲੱਗਦਾ ਵਾ, ਉਹਨਾਂ ਨਾਲ ਇਸ ਬਾਰੇ ਗੱਲਬਾਤ ਕਰਾਂਗੇ।
ਤੀਆਂ ਵੇ ਲਵਾਉਣ ਵਾਲਿਆ, ਤੇਰਾ ਹੋਇਆ ਸਵਰਗ ਵਿੱਚ ਵਾਸਾ, ਤੀਆਂ ਵੇ ਲਵਾਉਣ ਵਾਲਿਆ। ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਵਿੱਚ ਗਜਰੇ ਦਾ ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ
ਮੈਂ ਇਹਨਾਂ ਨੂੰ ਪਹਿਲਾ ਸਵਾਲ ਕੀ ਕਰੂੰਗੀ?
ਜਿਹੜਾ ਪਿੰਡ ਤੇ ਤੀਆਂ ਦਾ ਤਿਉਹਾਰ ਜਿਹੜਾ ਮਨਾਇਆ ਗਿਆ।
ਵੇ ਨਛੱਤਰਾ ਨੱਚਦਾ ਜੋੜਾ। ਪੌਣੇ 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 ਲਾਉਂਦੀ ਪੱਟ ਤੇ ਮੇਰੀ ਚਾਚੀ ਲਾਉਂਦੀ ਪੱਟ ਚਾਚੇ ਨੇ ਚਮੜਾਈਆ ਵੀ ਹੁਣ ਜਾਗੋ ਆਈਆਂ ਸ਼ਾਵਾ ਵੀ ਹੁਣ ਜਾਗੋ ਆਈਆਂ ਬੱਲੇ ਵੀ ਹੁਣ ਜਾਗੋ ਆਈਆਂ ਸ਼ਾਵਾ ਵੀ ਹੁਣ ਜਾਗੋ ਆਈਆਂ।
ਆਹ ਹੈਗੇ ਆ ਨਿਹੰਗ।
ਪੌਣੇ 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 ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨਹੀਂ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਊੜੀ ਊੜੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਸ਼ਗਨਾਂ ਦੇ, ਨੱਚ ਨੱਚ ਹੋ ਜਾ। ਛੋੜੇ ਪਾਵੇ ਕੌਣ ਵੀਰ ਇਕੱਠੀਆਂ ਕਰੇ, ਸੰਦਰੀ ਛੋੜੇ ਪਾਵੇ ਕੌਣ ਵੀਰ ਇਕੱਠੀਆਂ ਕਰੇ, ਕਦੇ ਹੁੰਦਾ ਗੱਲ ਛੋੜੇ ਪਾਵੇ, ਕਦੇ ਹੋ ਕਰਕੇ, ਕਦੇ ਹੋ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਤੇਰੇ ਖੱਟੇ ਮਿੱਠੇ ਕਦੇ ਨਾ ਖਾਧੇ ਤੇਰੇ ਰਸ ਦੇ। ਖੁੱਲਾ ਕਰ ਦੋ ਮੇਰਾ ਭਾਈ, ਥੋੜਾ ਜਿਹਾ ਖੁੱਲਾ ਕਰ ਲਓ, ਪਿੱਛੇ ਪਿੱਛੇ ਨੂੰ ਹੋ ਜਾਓ।
ਜਿੰਦਾ ਜਿੰਦਾ ਲਾ ਕੇ
ਪੌਣੀ ਬਾਹਰ ਜਾ ਕੇ ਤੂੰ ਮਨ ਮੋਹ ਵੇ ਪਰੋਣਾ ਹਲਾਰਾ ਖਾ ਕੇ।
ਚੱਲ ਹੁਣ ਆ ਜੀ।
ਹਾਂਜੀ ਹਾਂਜੀ ਹੁਣ
ਹੁਣ ਆ ਜੀ।
ਪਿੰਡ ਹੇਰਾਂ ਦੇ ਮੁੰਡੇ ਵੇਖ ਲੋ, ਪਿੰਡ ਹੇਰਾਂ ਦੇ ਮੁੰਡੇ ਵੇਖ ਲੋ, ਪੱਗਾਂ ਬੰਨ੍ਹਦੇ ਹਰੀਆਂ ਨੀ ਮਾੜੀ ਕੁੜੀ ਨਾਲ ਵਿਆਹ ਨੀ ਕਰਾਂਦੇ। ਬੱਲੇ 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 ਬੱਲੇ।
ਮਾੜੀ ਕੁੜੀ ਨਾਲ ਵਿਆਹ ਨੀ ਕਰਾਉਂਦੇ, ਵਿਆਹ ਕੇ ਲਿਆਂਦੇ ਪਰੀਆਂ ਰੂਪ ਕੁਵਾਰੀ ਦਾ। ਖੰਡ ਮਿਸ਼ਰੀ ਦੀਆਂ ਡਲੀਆਂ, ਰੂਪ ਕੁਵਾਰੀ ਦਾ। ਖੰਡ ਮਿਸ਼ਰੀ ਦੀਆਂ ਡਲੀਆਂ, ਖੰਡ ਮਿਸ਼ਰੀ ਦੀਆਂ ਡਲੀਆਂ, ਰੂਪ ਕੁਵਾਰੀ ਦਾ।
ਸੀਗੀ। ਤੀਆਂ ਦਾ ਤਿਉਹਾਰ ਜਿਹੜਾ ਹੇਰਾਂ ਵਿੱਚ ਮਨਾਇਆ ਜਾ ਰਿਹਾ ਹੈ, ਆਓ ਅਸੀਂ ਗੱਲਬਾਤ ਕਰਦੇ ਹਾਂ ਇਸ ਤਿਉਹਾਰ ਨੂੰ ਆਰਗੇਨਾਈਜ਼ ਕਰਨ ਵਾਲੇ ਆ ਜਿਨ੍ਹਾਂ ਨੇ ਇਹ ਅ, ਪ੍ਰਬੰਧ ਸਾਰਾ ਕੀਤਾ, ਉਹਨਾਂ ਪ੍ਰਬੰਧਕਾਂ ਨਾਲ ਵੀ ਉਹਨਾਂ ਨੂੰ ਕੀ ਕੀ ਮੁਸ਼ਕਿਲਾਂ ਆਈਆਂ ਜਾਂ ਕੀ ਕੀ ਜਿਹੜੇ ਚੈਲੰਜਸ ਚੈਲੰਜਸ ਹੈਗੇ ਆ ਜਿਹੜੇ ਉਹਨਾਂ ਨੇ ਫੇਸ ਕੀਤੇ ਆ, ਕਿਉਂਕਿ ਇਹ ਇੱਕ ਇਦਾਂ ਦਾ ਤਿਉਹਾਰ ਆ ਜਿੱਥੇ ਆਪਾਂ ਕਹਿ ਸਕਦੇ ਆ ਵੀ ਕੱਲੀਆਂ ਔਰਤਾਂ ਇਸ ਤਿਉਹਾਰ ਨੂੰ ਆਰਗੇਨਾਈਜ਼ ਕਰਦੀਆਂ ਵਾ। ਇਹਦੇ 'ਚ ਕਿਤੇ ਮਰਦਾਂ ਦਾ ਕਹਿ ਲਓ ਜਾਂ ਉਹਨਾਂ ਦਾ ਕੋਈ ਰੋਲ ਨਹੀਂ ਹੁੰਦਾਗਾ, ਇਹ 'ਚ ਔਰਤਾਂ ਹੀ ਇਹਨੂੰ ਇੱਥੋਂ ਤੱਕ ਲੈ ਕੇ ਆਉਂਦੀਆਂ ਵਾ। ਸਟਾਰਟਿੰਗ ਤੋਂ ਐਂਡ 'ਚ ਸਿਰਫ ਉਹਨਾਂ ਦਾ ਹੀ ਯੋਗਦਾਨ ਹੁੰਦਾ। ਤਾਂ ਦੇਖਦੇ ਆ ਵੀ ਕਿੱਦਾਂ ਦਾ ਉਹਨਾਂ ਨੂੰ ਕੀ ਮੁਸ਼ਕਿਲ ਆਉਂਦੀਆਂ ਵਾ ਜਾਂ ਕੀ ਚੈਲੰਜਸ ਹੈਗੇ ਜਿਹੜੇ ਉਹ ਫੇਸ ਕਰਦੇ ਆ। ਸਤਿ ਸ਼੍ਰੀ ਅਕਾਲ ਮੈਮ। ਮੈਮ, ਤੀਆਂ ਦਾ ਤਿਉਹਾਰ ਜਿਹੜਾ ਤੁਸੀਂ ਆਰਗੇਨਾਈਜ਼ ਕੀਤਾ ਏ, ਇਹਦੇ 'ਚ ਕੀ ਚੈਲੰਜਸ ਹੈਗੇ ਆ ਜਾਂ ਹੁਣ ਦੀਆਂ ਤੀਆਂ ਤੇ ਪਹਿਲਾਂ ਵਾਲੀਆਂ ਤੀਆਂ 'ਚ ਕੀ ਫਰਕ ਲੱਗਦਾ ਹੈ ਤੁਹਾਨੂੰ?
ਹਾਂਜੀ, ਜਿਹੜੀਆਂ ਹੁਣ ਦੀਆਂ ਤੀਆਂ ਮੈਡਮ, ਇਹ ਆਪਾਂ ਇੱਕ ਪ੍ਰੋਗਰਾਮ ਫਿਕਸ ਕਰਕੇ ਹੌਲੀ ਹੌਲੀ ਪਿੰਡਾਂ ਦੇ ਵਿੱਚ ਲਿਆਂਦਾ, ਕਿਉਂਕਿ ਪਹਿਲਾਂ ਤੀਆਂ ਬਿਲਕੁਲ ਖਤਮ ਹੋ ਗਈਆਂ ਸੀ। ਜਦੋਂ ਸਾਡੀਆਂ ਮੰਮੀਆਂ ਤੀਆਂ ਮਨਾਉਂਦੀਆਂ ਹੁੰਦੀਆਂ ਸੀ, ਉਦੋਂ ਬੋਹੜਾਂ ਪਿੱਪਲਾਂ ਦੀਆਂ ਛਾਵਾਂ ਹੁੰਦੀਆਂ ਸੀ ਤੇ ਉੱਥੇ ਕੁੜੀਆਂ ਤੀਆਂ ਮਨਾਉਂਦੀਆਂ ਸੀ। ਉਹਦਾ ਕੁਝ ਇੱਕ ਖਾਸ ਕਾਰਨ ਮੇਰੇ ਦਿਮਾਗ ਮੁਤਾਬਕ ਇਹ ਵੀ ਹੈ ਵੀ ਕਿਉਂਕਿ ਕੁੜੀਆਂ ਨੂੰ ਸਹੁਰਿਆਂ ਤੋਂ ਆਉਣ ਦੀ ਛੁੱਟੀ ਮਿਲ ਜਾਂਦੀ ਸੀ ਤੇ ਉਹ ਆਪਣੇ ਜਿਹੜੇ ਦਿਲ ਦੇ ਵਲਵਲੇ ਸੀ, ਕਈ ਗੱਲਾਂ ਆਪਾਂ ਆਪਣੇ ਮਾਂ-ਬਾਪ ਨਾਲ ਸ਼ੇਅਰ ਨਹੀਂ ਕਰ ਸਕਦੇ ਹੁੰਦੇ, ਉਹ ਤੀਆਂ ਦੇ ਵਿੱਚ ਆਣ ਕੇ ਫਿਰ ਆਪਣੀਆਂ ਸਹੇਲੀਆਂ ਨਾਲ ਸ਼ੇਅਰ ਕਰਦੀਆਂ ਸੀ, ਬੋਲੀਆਂ ਪਾਉਂਦੀਆਂ ਸੀ, ਆਪਦੇ ਦਿਲ ਦੇ ਵਲਵਲੇ ਦੱਸ ਕੇ ਉਹ ਖੁਸ਼ੀ ਮਨਾਉਂਦੀਆਂ ਸੀ। ਹਾਂਜੀ।
ਤਾਂ ਇੱਥੇ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜੀਆਂ ਉਸ ਟਾਈਮ ਜਦੋਂ ਕੁੜੀਆਂ ਸੱਸਾਂ ਨਾਲ ਲੜਦੀਆਂ ਸੀਗੀਆਂ, ਜਦੋਂ ਉਹਨਾਂ ਨੂੰ ਮੂਹਰੇ ਗੱਲ ਕਹਿਣ ਦਾ ਮੌਕਾ ਨਹੀਂ ਮਿਲਦਾ ਸੀ ਤਾਂ ਉਹ ਪੇਕੇ ਆ ਕੇ ਬੋਲੀਆਂ ਥਰੂ ਉਹ ਗੱਲਾਂ ਕੱਢਦੀਆਂ ਸੀ, ਜਾਂ ਸਹੁਰੇ ਨਾਲ ਲੜਾਈ ਹੋ ਗਈ ਜਾਂ ਜੇਠ ਨਾਲ, ਕਿਹਦੇ ਨਾਲ ਮਰਜ਼ੀ ਲੜਾਈ ਹੋ ਗਈ, ਉਹ ਇੱਥੇ ਆ ਕੇ ਉਹ ਬੋਲੀਆਂ ਥਰੂ ਕੱਢਦੀਆਂ ਸੀਗੀਆਂ ਆਪਣਾ ਗੁੱਸਾ, ਆਪਣੀ ਭੜਾਸ।
ਹਾਂ। ਹਾਂਜੀ।
ਤੇ ਮੈਡਮ, ਇਹ ਤਿਉਹਾਰ, ਮਤਲਬ ਇਸ ਜਿਹੜਾ ਤਿਉਹਾਰ ਹੈਗਾ ਤੀਆਂ ਦਾ, ਇਹਦਾ ਇਤਿਹਾਸ ਕੀ ਹੈ?
ਹਾਂਜੀ,
ਕਿਉਂਕਿ ਆਪਾਂ ਤੀਆਂ ਮਨਾਉਂਦੇ ਆ ਬਟ ਆਪਾਂ ਨੂੰ ਇਤਿਹਾਸ ਨਹੀਂ ਪਤਾ ਇਹਦਾ ਕੀ ਹੈ, ਤਾਂ ਕੁਝ ਨੌਲੇਜ, ਆਈਡੀਆ ਕੁਝ ਹੈ ਇਸ ਬਾਰੇ ਵੀ ਕੀ ਆ ਇਹ?
ਇਹ ਤਾਂ ਜੀ ਮੌਸਮ ਸੁਹਾਵਣਾ ਹੁੰਦਾ ਹੈ, ਹਰ ਇੱਕ ਦਾ ਮਨ ਖੁਸ਼ੀ ਚ ਆਉਂਦਾ ਹੈ ਨਾ, ਖੁਸ਼ੀ ਚ ਆਉਂਦਾ ਤਾਂ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਜਾਤ ਪਾਤ ਤੋਂ ਪਾਸੇ ਹੋ ਕੇ ਸਾਰੇ ਆਪਾਂ ਰਲ ਮਿਲ ਕੇ ਤੀਆਂ ਮਨਾਉਂਦੇ। ਮੈਨੂੰ ਤਾਂ ਲੱਗਦਾ ਵੀ ਇਹ ਤਿਉਹਾਰ ਜਿਹੜਾ ਇਹ ਆਪਸੀ ਸਹਿਯੋਗ ਦਾ ਸਾਨੂੰ ਸੁਨੇਹਾ ਦਿੰਦਾ।
ਪਹਿਲਾਂ ਜਿਹੜਾ ਤਿਉਹਾਰ ਸੀਗਾ ਇਹ ਗਰਾਊਂਡਾਂ 'ਚ ਮਨਾਇਆ ਜਾ ਰਿਹਾ ਸੀ, ਪਰ ਅੱਜ ਆਪਾਂ ਦੇਖਦੇ ਆ ਇਹ ਥਾਣੇ ਤਿਉਹਾਰ ਗਰਾਊਂਡਾਂ ਦੀ ਜਗ੍ਹਾ ਆਪਾਂ ਏਸੀ ਹਾਲ 'ਚ ਮਨਾਉਂਦੇ ਆ।
ਖੜਦੇ ਤੇ ਨਾਲ ਹੀ ਖੜਨਾ
ਮੈਮ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਆਪਾਂ ਏਸੀ ਹਾਲ 'ਚ ਮਨਾਉਂਦੇ ਆ, ਵੈਸੇ ਤਾਂ ਗਲਤ ਆ, ਕਿਉਂਕਿ ਜਿਹੜਾ ਸਾਉਣ ਦਾ ਮਹੀਨਾ ਹੁੰਦਾ ਵਾ, ਉਹਦੇ ਵਿੱਚ ਹਰਿਆਲੀ, ਨਵੇਂ ਦਰਖਤ ਫੁੱਟਦੇ ਨੇ, ਨਵੀਆਂ ਕੂੰਜਾਂ ਪੈਂਦੀਆਂ ਨੇ, ਨਵੇਂ ਅਹ, ਪੱਤੇ ਫੁੱਟ ਕੇ ਆਉਂਦੇ ਨੇ ਤੇ ਮੌਸਮ ਬਹੁਤ ਸੁਹਾਵਣਾ ਹੁੰਦਾ। ਅੱਗੇ ਪੱਖੀਆਂ ਨਹੀਂ ਸੀ ਹੁੰਦੇ, ਪੱਖੇ ਕੂਲਰ ਨਹੀਂ ਸੀ ਹੁੰਦੇ, ਤਾਂ ਉਹ ਬਾਹਰ ਗਰਾਊਂਡਾਂ 'ਚ ਮਨਾਇਆ ਜਾਂਦਾ ਸੀ, ਕਿਉਂਕਿ ਹਵਾ ਚੱਲਦੀ ਸੀ, ਮੀਂਹ ਪੈਂਦਾ ਸੀ, ਮਿੱਟੀ ਦੇ ਘਰ ਹੁੰਦੇ ਸੀ, ਕੱਚੇ ਹੁੰਦੇ ਸੀ ਤੇ ਠੰਡੇ ਰਹਿੰਦੇ ਸੀਗੇ। ਅੱਜ ਕੱਲ੍ਹ ਇਸ ਕਰਕੇ ਮਨਾਇਆ ਜਾਂਦਾ ਹੈ ਕਿਉਂਕਿ ਤੁਸੀਂ ਕਹਿ ਲਓ ਵੀ ਟਾਈਮ ਨਹੀਂ ਹੈਗਾ ਬੱਚਿਆਂ ਕੋਲੇ, ਲੇਡੀਜ਼ ਕੋਲੇ ਟਾਈਮ ਨਹੀਂ ਹੈਗਾ, ਵਰਕਿੰਗ ਵੂਮਨਸ ਨੇ, ਉਹ ਉਹਨਾਂ ਨੂੰ ਇਦਾਂ ਹੁੰਦਾ ਵੀ ਇੱਕ ਦਿਨ ਚ ਕੰਪਲੀਟ ਕਰਕੇ ਅਸੀਂ ਮਨਾ ਲਈਏ। ਪਰ ਇਦਾਂ ਆ ਵੀ ਜੇ ਮਨਾ ਰਹੇ ਆ ਤੇ ਉਹਨੂੰ ਆਪਾਂ ਨਿੰਦ ਨਹੀਂ ਸਕਦੇ, ਬੈਟਰ ਕਹਿ ਸਕਦੇ ਆ ਵੀ ਠੀਕ ਆ, ਵੀ ਜੋ ਜਿਸ ਤਰ੍ਹਾਂ ਮਨਾ ਰਿਹਾ ਉਹ ਮੈਨੂੰ ਮਨਾ ਲੈਣ ਦਿਓ। ਕਿ, ਅਹ, ਵੈਸੇ ਹੈ ਤਾਂ ਉਹ ਗਲਤ ਆ। ਪਿੰਡਾਂ ਦੇ ਵਿੱਚੋਂ ਨਿਕਲ ਕੇ ਜੇ ਉਹ ਸ਼ਹਿਰਾਂ 'ਚ ਵੀ ਜਾ ਰਿਹਾ ਹੈ ਤੇ ਉਹਦੇ ਲਈ ਤਾਂ ਮੈਂ ਵੈਲ ਵੈਲ ਕਹੂੰਗੀ ਉਹਨਾਂ ਨੂੰ ਕਿ ਬਹੁਤ ਵਧੀਆ ਰਿਜ਼ਲਟ ਆ ਉਹਨਾਂ ਦਾ ਵੀ ਵੀ ਉਹ ਮਨਾ ਰਹੇ ਨੇ। ਲੇਕਿਨ ਹਾਂ, ਇਹਦਾ ਇਹ ਆ ਵੀ ਅਹ, ਜਿਹੜਾ ਪਿੰਡਾਂ ਦੇ ਵਿੱਚ ਮਨਾਇਆ ਜਾਂਦਾ, ਜਿਸ ਤਰ੍ਹਾਂ ਦੀਆਂ ਬੋਲੀਆਂ ਪਾਈਆਂ ਜਾਂਦੀਆਂ ਨੇ, ਇੱਕ ਦੂਜੇ ਨੂੰ ਅਹ, ਗੁੱਸਾ ਗਿਲਾ ਕੱਢਿਆ ਜਾਂਦਾ ਉਹਨਾਂ ਬੋਲੀਆਂ ਦੇ ਵਿੱਚ, ਨੂੰਹ ਸੱਸ ਨੂੰ, ਦਰਾਣੀ ਜਠਾਣੀ ਨੂੰ, ਜਾਂ ਸੱਸ ਅਹ, ਸੱਸ ਨੂੰ ਕੱਢ ਲੈਂਦੇ ਆ ਆਪਾਂ ਜਾਂ ਆਪਣੀ ਨਣਦ ਨੂੰ ਕੱਢ ਲੈਂਦੇ ਆ, ਉਹ ਗੁੱਬ ਘੁਮਾਰ ਇੱਕ ਦੂਜੇ ਦਾ ਬੋਲੀਆਂ ਦੇ ਵਿੱਚ ਨਿਕਲ ਜਾਂਦਾ ਹੈ। ਦੂਸਰੀ ਗੱਲ ਇਹ ਹੁੰਦਾ ਕਿ ਜਦੋਂ ਆਪਾਂ ਇੱਕ ਦੂਸਰੇ ਨੂੰ ਬੋਲੀਆਂ ਰਾਹੀਂ ਦਿੰਦੇ ਆ ਤਾਂ ਕਿਸੇ ਦੇ ਮਨ ਦੇ ਵਿੱਚ ਲੜਾਈ ਦੀ ਜਗ੍ਹਾ ਤੇ ਉਹ ਪਿਆਰ ਵੱਧਦਾ ਹੈ।
ਪਰ ਤੁਹਾਨੂੰ ਇਹ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਹੁਣ ਉਹਨਾਂ ਬੋਲੀਆਂ ਦੀ ਜਗ੍ਹਾ ਵੀ ਡੀਜਿਆਂ ਨੇ ਲੈ ਲਈ ਆ?
ਯੈਸ, ਆਫ ਕੋਰਸ ਹੈਗਾ ਆ ਵੀ ਡੀਜਿਆਂ ਨੇ ਲੈ ਲਈ ਉਹ ਜਗ੍ਹਾ, ਲੇਕਿਨ ਪਿੰਡਾਂ ਦੇ ਵਿੱਚ ਹਾਲੇ ਵੀ ਬੋਲੀਆਂ ਇਸੇ ਤਰ੍ਹਾਂ ਹੀ ਪਾਈ ਜਾਂਦੀਆਂ। ਪਿੰਡ ਹੇਰਾਂ ਦੇ ਵਿੱਚ ਜਦ ਤੱਕ ਮੈਂ ਦੇਖਿਆ ਵੀ ਇਹਦੇ ਵਿੱਚ ਇੱਕ ਮਹੀਨਾ ਪੂਰਾ ਲੱਗਦਾ ਆ ਤੇ ਅਸੀਂ ਇੱਕ ਮਹੀਨਾ ਪੂਰਾ ਇਹਦੇ ਵਿੱਚ ਪਿੰਡਾਂ ਦੇ ਵਿੱਚ ਬੋਲੀਆਂ ਪਾ ਕੇ ਹੀ ਨੱਚਦੇ ਆ। ਡੀਜੇ ਨਹੀਂ ਲੱਗਦਾ, ਡੀਜੇ ਸਿਰਫ ਅੱਜ ਹੀ ਲੱਗਿਆ।
ਠੀਕ ਹੈ, ਔਰ ਇਸ ਤੋਂ ਇਲਾਵਾ ਅੱਜ ਕੀ ਪ੍ਰੋਗਰਾਮ ਸੀਗੇ ਇੱਥੋਂ ਦਾ, ਉਹਦੇ ਬਾਰੇ ਕੁਝ ਦੱਸੋਗੇ?
ਪ੍ਰੋਗਰਾਮ ਇਹੀ ਸੀਗਾ ਵੀ ਅੱਜ ਅਸੀਂ ਸਾਰਿਆਂ ਨੂੰ ਪਿੰਡ 'ਚ ਸੱਦਾ ਦਿੱਤਾ। ਡੀਜੇ ਦੇ ਵਿੱਚ ਅੱਜ ਕੱਲ ਬੱਚਿਆਂ ਨੂੰ ਚਾਹੀਦਾ ਹੀ ਆ ਵੀ ਡੀਜੇ ਹੀ ਚਾਹੀਦਾ ਆ, ਵੀ ਉਹਦੇ ਲਈ ਹੀ ਕਰਦੇ ਆ ਉਹ।
ਹਾਂ
ਤੇ ਓਕੇ, ਡੀਜੇ ਹੀ ਲੱਗਦਾ ਹੈ ਵੀ ਕਿਉਂਕਿ ਬੱਚਿਆਂ ਲਈ ਇੰਜੋਇਮੈਂਟ ਹੁੰਦੀ ਆ। ਵੱਡੇ ਬ- ਬੰਦਿਆਂ ਨੂੰ ਬੋਲੀਆਂ ਪਾਉਣੀਆਂ ਚਾਹੀਦੀਆਂ ਨੇ, ਪਰ ਬੱਚਿਆਂ ਨੂੰ ਵੀ ਮੈਂ ਇਹੀ ਗੱਲ ਕਹੂੰਗੀ ਕਿ ਬੋਲੀਆਂ ਹੀ ਸਿਖਾਉਣੀਆਂ ਚਾਹੀਦੀਆਂ ਨੇ, ਆਪਣਾ ਪੰਜਾਬੀ ਸੱਭਿਆਚਾਰ ਭੁੱਲਣਾ ਨਹੀਂ ਚਾਹੀਦਾ।
ਤਲੀਨ ਤਕੜੀ।
ਮੈਮ, ਬੋਲੀਆਂ ਤੋਂ, ਗਿੱਧੇ ਤੋਂ ਇਲਾਵਾ, ਕਿਉਂਕਿ ਹੁਣ ਤਾਂ ਬੇਸਿਕਲੀ ਆਪਾਂ ਦੇਖਦੇ ਹਾਂ ਆਪਣਾ ਮੇਨ ਕਲਚਰ ਤਾਂ ਗਿੱਧਾ ਹੀ ਰਹਿ ਗਿਆ, ਤੁਹਾਨੂੰ ਕੀ ਲੱਗਦਾ ਗਿੱਧੇ ਤੋਂ ਇਲਾਵਾ ਹੋਰ ਕੀ ਇਹੋ ਜਿਹੀਆਂ ਚੀਜ਼ਾਂ ਵਾ ਜਿਨ੍ਹਾਂ ਨਾਲ ਅਸੀਂ ਆਪਣਾ ਸੱਭਿਆਚਾਰ ਬਚਾ ਸਕਦੇ ਹਾਂ?
ਮੇਰੇ ਅਕੋਰਡਿੰਗ ਤਾਂ ਵੈਸੇ ਗਿੱਧਾ ਵਾ, ਭੰਗੜਾ ਵਾ, ਪੰਜਾਬੀ ਬੋਲੀਆਂ, ਪੰਜਾਬੀ ਗੀਤ, ਆਪਾਂ ਲੰਮੀ ਹੇਕ ਦੇ ਗੀਤ ਗਾਉਂਦੇ ਆ।
ਪੰਜਾਬੀ ਪੰਜਾਬੀ ਬੋਲਣੀ ਚਾਹੀਦੀ,
ਸਾਰੀਆਂ ਪੰਜਾਬੀਆਂ ਬੋਲੀਆਂ ਪਾ ਕੇ ਆਪਣਾ ਮਨ ਪਰਚਾਵਾ ਕਰਦੇ ਆ, ਇੰਜੋਇਮੈਂਟ।
ਪੰਜਾਬੀ ਬੋਲਣੀ ਚਾਹੀਦੀ ਆ, ਪੰਜਾਬੀ ਬੋਲਣੀ ਚਾਹੀਦੀ ਹੈ, ਪੰਜਾਬੀ ਬੋਲਣੀ ਚਾਹੀਦੀ।
ਤੇ ਸਭ ਤੋਂ ਜ਼ਰੂਰੀ ਤਾਂ ਪੰਜਾਬੀ ਬੋਲੀਆਂ।
ਹਾਂਜੀ ਮੈਮ, ਕਿੰਨਾ ਕੁ ਇੰਜੋਏ ਕੀਤਾ ਤੁਸੀਂ ਅੱਜ?
ਅਸੀਂ ਬਹੁਤ, ਸਾਨੂੰ ਪੰਦਰਾਂ ਦਿਨ ਹੋ ਗਏ, ਫੁੱਲ ਇੰਜੋਏ ਅੱਜ ਕੀਤਾ। ਹਾਂਜੀ, ਕਿਉਂਕਿ ਇਹ ਮੱਸਿਆ ਤੋਂ ਤੀਸਰੇ ਦਿਨ ਸਟਾਰਟ ਹੁੰਦੀਆਂ, ਪੂਰਨਮਾਸ਼ੀ ਵਾਲੇ ਦਿਨ ਅਸੀਂ ਬੱਲੋ ਪਾ ਦਿੰਦੇ ਹਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਅਸੀਂ ਗੱਲ ਕਰਾਂਗੇ ਉਹਨਾਂ ਨਾਲ ਜਿਨ੍ਹਾਂ ਦਾ ਬਹੁਤ ਸਹਿਯੋਗ ਰਿਹਾ ਇਹ ਸਾਰੇ ਪ੍ਰੋਗਰਾਮ ਨੂੰ ਲਿਖਣ ਵਿੱਚ, ਜਿਨ੍ਹਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਸੀ। ਮੈਂ ਆਪ ਦੋ ਦਿਨ ਆਈ ਹਾਂ, ਮੈਂ ਆਪ ਦੋ ਦਿਨ ਦੇਖਿਆ ਕਿਹਨੂੰ ਕੀ ਕਰਨਾ, ਕਿੱਦਾਂ ਕਹਿਣਾ, ਸਭ ਕੁਝ ਇਹਨਾਂ ਨੇ ਕੀਤਾ ਏ। ਤੇ ਆਓ ਅਸੀਂ ਅੱਜ ਗੱਲ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਮੈਮ।
ਮੈਮ, ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਤਾਂ ਤੁਸੀਂ ਦੱਸੋ, ਤੁਸੀਂ ਇੰਨਾ ਵਧੀਆ ਜਿਹੜਾ ਪ੍ਰੋਗਰਾਮ ਹੈਗਾ।
ਬਸ ਮੈਂ ਤਾਂ ਇਹੀ ਚਾਹੁੰਦੀ ਆ ਵੀ ਜਿਹੜਾ ਪ੍ਰੋਗਰਾਮ ਮੈਂ ਕਰਦੀ ਆਈ ਆ, ਇਹ ਬੱਚਿਆਂ ਦਾ, ਚੱਲ ਬੱਚਿਆਂ ਨੂੰ ਪਤਾ ਲੱਗਦਾ। ਜਿਵੇਂ ਹੁਣ ਇੱਥੋਂ ਤੋਂ ਮੈਂ ਇਹ ਕੁੜੀਆਂ ਲੈ ਕੇ ਗਈਆਂ ਬਾਰਾਂ ਤੇਰਾਂ ਸਾਲ ਤੋਂ, ਚੱਲ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਤੀਆਂ ਸੱਭਿਆਚਾਰਕ ਕੀ ਆ ਆਪਣਾ ਪੰਜਾਬ ਦਾ। ਇਹ ਪਤਾ ਲੱਗ ਗਿਆ ਇੱਥੇ ਤੱਕ ਬੱਚਿਆਂ ਨੂੰ, ਨਹੀਂ ਤਾਂ ਡੀਜਿਆਂ ਤੇ ਆ ਉਹ ਡਾਂਸ ਹੋਈ ਜਾਂਦਾ ਸੀਗਾ, ਨਾ ਕਿਸੇ ਨੂੰ ਗੀਤ ਦਾ ਪਤਾ ਸੀ, ਨਾ ਕਿਸੇ ਨੂੰ ਬੋਲੀ ਦਾ।
ਠੀਕ ਹੈ, ਤੇ ਮੈਮ ਇਹ ਸਾਰਾ ਪ੍ਰੋਗਰਾਮ ਜਿਹੜਾ ਤੁਸੀਂ ਉਲੀਕਿਆ ਵਾ, ਜੋ ਕੀ ਕਰਨਾ, ਕਿੱਦਾਂ ਕਰਨਾ, ਇਹ ਸਭ ਕੁਝ ਤੁਸੀਂ ਕੀਤਾ, ਤਾਂ ਉਹਦੇ 'ਚ ਤੁਹਾਨੂੰ ਕੀ ਮੁਸ਼ਕਿਲ ਆਈ?
ਹਾਂਜੀ ਹਾਂਜੀ।
ਮਤਲਬ ਕਿਹਨਾਂ ਨੇ ਤੁਹਾਡਾ ਸਾਥ ਦਿੱਤਾ ਜਾਂ ਤੁਸੀਂ?
ਬਸ ਸਾਥ ਮੈਨੂੰ ਜਿਹੜੀਆਂ ਇਹ ਸਾਰੇ ਖੜੇ ਨੇ, ਜਿੰਨੇ ਆਉਂਦੇ ਆ ਪੰਦਰਾਂ ਦਿਨ ਤੋਂ, ਸਾਰੀਆਂ ਭੈਣਾਂ ਨੇ, ਧੀਆਂ ਨੇ, ਬੱਚੀਆਂ ਨੇ, ਜੋ ਆ ਸਭ ਨੇ ਮੈਨੂੰ ਸਹਿਯੋਗ ਦਿੱਤਾ।
ਤੇ ਤੁਹਾਨੂੰ ਕੀ ਲੱਗਦਾ ਵੀ ਇਹ ਕਿਤੇ ਨਾ ਕਿਤੇ ਜਿਹੜਾ ਇਹ ਤਿਉਹਾਰ ਆਪਾਂ ਬਚਾਉਂਦੇ ਆ, ਇਹ ਸਿਰਫ ਔਰਤਾਂ ਹੀ ਆ ਜਿਹੜੀਆਂ ਕਰਦੀਆਂ ਵਾ ਹਨਾ, ਜਿਨ੍ਹਾਂ ਨੂੰ ਚਾਅ ਵਾ।
ਹਾਂਜੀ, ਕਰਦੀਆਂ ਔਰਤਾਂ ਚਾਅ
ਜੇ ਆਪਾਂ ਕਹੀਏ ਤਾਂ ਔਰਤਾਂ ਦੇ ਕਰਕੇ ਹੀ ਇਹ ਜਿਹੜਾ ਤਿਉਹਾਰ ਆ ਇਹ ਜਿਉਂਦਾ ਵਾ, ਮਨਾਇਆ ਵਾ ਜਾਂ ਕਹਿ ਲਓ ਜਿਉਂਦਾ ਵਾ।
ਮਨਾਇਆ ਜਾਂਦਾ। ਹਾਂਜੀ
ਤੁਹਾਨੂੰ ਨਹੀਂ ਲੱਗਦਾ ਵੀ ਆਪਣੇ ਪਿੰਡ ਦੀ ਪਿੰਡ ਦੇ ਜੋ ਲੋਕ ਆ ਜਾਂ ਮੋਹਤਬਾਰ ਲੋਕ ਆ, ਉਹਨਾਂ ਨੂੰ ਕੁਝ ਸਾਥ ਦਿੱਤਾ ਤੁਹਾਡਾ ਜਾਂ ਉਹਨਾਂ ਨੂੰ ਦੇਣਾ ਚਾਹੀਦਾ ਵਾ?
ਹਾਂਜੀ। ਨਹੀਂ, ਸਾਨੂੰ ਇਸ ਪੰਚਾਇਤ ਨੇ ਤਾਂ ਪੰਜ ਸਾਲਾਂ ਦੇ ਵਿੱਚ ਇੱਕ ਮੈਂਬਰ ਅਮਨਦੀਪ, ਉਹਨੇ ਸਾਥ ਦਿੱਤਾ, ਇੱਕ ਜਗਤਾਰ ਸਿੰਘ ਜੱਗਾ, ਉਹ ਸਾਥ ਦਿੰਦਾ ਆ। ਪਹਿਲਾਂ ਸਾਨੂੰ ਨੇਕ ਸਿੰਘ ਮਾਸਟਰ ਸਰਪੰਚ ਆ, ਉਹ ਪੰਜ ਸਾਲ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆ, ਪਰ ਇਸ ਪੰਚਾਇਤ ਨੇ ਨਾ ਸਰਪੰਚ ਨੇ ਸਾਨੂੰ ਪੁੱਛਿਆ ਵੀ ਨਹੀਂ ਇੱਥੇ ਤੱਕ ਆ ਕੇ।
ਗਾਹਾਂ ਤੋਂ ਵੀ ਸਾਨੂੰ ਆਏ ਉਮੀਦ ਹੈ ਵੀ ਸਾਡੀ ਪੰਚਾਇਤ ਸਾਡੇ ਨਾਲ ਖੜੇ।
ਹਾਂ, ਵੀ ਅਸੀਂ ਹੁਣ ਇਹੀ ਵੀ ਜਿਹੜੀ ਪੰਚਾਇਤ ਹੁਣ ਆਵੇ, ਉਹਦੀ ਸਾਨੂੰ ਇਹੀ ਉਮੀਦ ਚਾਹੀਦੀ ਹੈ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ। ਪ੍ਰੋਬਲਮ ਸਾਨੂੰ ਕੋਈ ਨਹੀਂ ਹੈਗੀ, ਮੈਨੂੰ ਕੋਈ ਪ੍ਰੋਬਲਮ ਨਹੀਂ, ਬੱਚੀਆਂ ਨੇ ਮੇਰਾ ਬਹੁਤ ਸਾਥ ਦਿੱਤਾ, ਇਹੋ ਜੀ ਕੋਈ ਗੱਲ ਨਹੀਂ। ਸਾਰੀ ਚੀਜ਼ ਜੋ ਬਣਾਈ ਆ ਸਭ ਨੇ ਤਿਲ ਫੁੱਲ ਪਾ ਕੇ ਜਿਵੇਂ ਵੀ ਹੈਗਾ ਸਾਰਾ ਬੱਚੀਆਂ ਨੇ ਆਪਦਾ ਆਪ ਕੀਤਾ। ਮੈਂ ਤਾਂ ਇੱਕ ਮੂਹਰੇ ਲਾ ਕੇ ਉਹ ਜਿਵੇਂ ਕਹਿੰਦੇ ਹੁੰਦੇ ਵੀ ਰੇਲ ਦਾ ਇੰਜਣ, ਆਪਾਂ ਤਾਂ ਇੰਜਣ ਹੀ ਬਣੇ ਹੋਏ ਆ।
ਤੇ ਮੈਮ ਪੰਜ ਸਾਲ ਹੋ ਚੁੱਕੇ ਆ ਇਹ ਜਿਹੜਾ ਤੁਸੀਂ ਤਿਉਹਾਰ ਜਿਹੜਾ ਇਹਨੂੰ।
ਹਾਂ ਹਾਂਜੀ, ਉਹ ਤਾਂ ਆਪਾਂ ਨੂੰ ਇਹ ਦੋ ਹਜ਼ਾਰ ਤੇਰਾਂ ਦੀਆਂ ਜਦ ਦੇ ਨੇਕ ਸਿੰਘ ਸਰਪੰਚ ਬਣੇ ਸੀ, ਉਦੋਂ ਤੋਂ ਸ਼ੁਰੂ ਹੋਈਆਂ ਹੋਈਆਂ ਨੇ।
ਹਮ
ਜਾਣੀ ਜਿੰਨਾ ਚਿਰ ਉਹ ਸਰਪੰਚ ਰਹੇ ਨੇ, ਉਹ ਸਾਡੇ ਨਾਲ ਇੱਥੇ ਇਸ ਮੌਕੇ ਮੌਜੂਦ ਹੁੰਦੇ ਸੀ। ਤੇ ਜਾਣੀ ਹੋਣ ਵਾਲੀ ਪੰਚਾਇਤ ਨੇ ਨਾ ਸਰਪੰਚ ਨੇ ਸਾਨੂੰ ਕੁਛ ਨਹੀਂ ਪੁੱਛਿਆ ਤੇ ਸਾਨੂੰ ਪੁੱਛਿਆ ਵੀ ਨਹੀਂ ਵੀ ਕੀ ਕਰਦੇ ਹੋ ਕੀ ਨਾ।
ਅੱਗੇ ਮੈਮ ਤੁਸੀਂ ਕੀ ਸੋਚਦੇ ਹੋ ਵੀ ਤੁਸੀਂ ਇਸ ਤਿਉਹਾਰ ਨੂੰ ਕਿੱਥੇ ਤੱਕ, ਮਤਲਬ ਇਹ ਜਿਹੜਾ ਪ੍ਰੋਗਰਾਮ ਤੁਸੀਂ ਕਰਦੇ ਹੋ ਇਹਨੂੰ ਤੁਸੀਂ ਕਿੱਦਾਂ ਵਧੀਆ ਬਣਾਉਣਾ ਹੈ, ਇਹਨੂੰ ਕਿੱਥੇ ਤੱਕ ਲੈ ਕੇ ਆਉਣਾ?
ਹਾਂ, ਮੈਂ ਤਾਂ ਇਹੀ ਕਹਿੰਦੀ ਆ ਵੀ ਜੇ ਸਾਡੇ ਨਾਲ
ਅੱਗੇ ਵਾਸਤੇ ਅਸੀਂ ਇਹ ਸੋਚਦੇ ਹਾਂ ਜੀ, ਅੱਗੇ ਵਾਸਤੇ ਅੱਗੇ ਵਾਸਤੇ ਅਸੀਂ ਇਹ ਸੋਚਦੇ ਹਾਂ ਜੋ ਸਾਨੂੰ ਪੰਚਾਇਤ ਬਣੇ, ਸਾਨੂੰ ਕੁੜੀਆਂ ਦਾ ਸਾਥ ਦੇਵੇ। ਅਸੀਂ ਪੰਜਾਬੀ ਭੁੱਲ ਚੱਲੇ ਸੀ, ਪੰਜਾਬੀ ਯਾਦ ਕਰਾਉਣਾ ਆ, ਬੱਚਿਆਂ ਨੂੰ ਯਾਦ ਕਰਾਉਣੇ ਆ, ਮਾਂ-ਬਾਪ ਦਾ ਯਾਦ ਕਰਾਉਣਾ, ਭੈਣਾਂ ਨੂੰ ਭਾਈ ਭੁੱਲ ਚੱਲੇ ਸੀ, ਭੈਣਾਂ ਨੂੰ ਭਾਈ ਚੇਤੇ ਕਰਨ ਜਿਹੜੇ, ਉਸ ਕਰਕੇ ਅਸੀਂ ਤੀਆਂ ਦਾ ਤਿਉਹਾਰ ਮਨਾਉਂਦੇ ਆ। ਅੱਗੇ ਸੰਧਾਰੇ ਵੀ ਬੰਦ ਹੋ ਗਏ ਸੀ, ਸ- ਭਾਈ ਭੈਣਾਂ ਨੂੰ ਸਾਥ ਦੇਣ, ਪਿਆਰ ਮਿਲੇ। ਜੋ ਅਸੀਂ ਕਰ ਰਹੇ ਹਾਂ, ਇਹ ਜੋ ਅਸੀਂ ਕਰ ਰਹੇ ਹਾਂ ਧੂਮ ਧਾਮ ਨਾਲ, ਬੜੇ ਮਲਾਪ ਨਾਲ, ਧੀਆਂ ਭੈਣਾਂ ਸਭ ਨੇ ਆਪਦੀ ਜਿਹੜੀ ਸੇਵਾ ਕੀਤੀ ਆ, ਉਹ ਅਸੀਂ ਰੱਜ ਕੇ ਜੋਰ ਲਾਇਆ ਕਿ ਗਾਹਾਂ ਵਾਸਤੇ ਇਦੋਂ ਵੀ ਵੱਧ ਸੰਯੋਗ ਸਾਡੀਆਂ ਬੱਚੀਆਂ ਨੇ। ਅਸੀਂ ਕਹਿ ਰਹੇ ਹਾਂ ਆਪਦੇ ਮਾਣ ਤੇ, ਅਸੀਂ ਕਿਸੇ ਤੋਂ ਕੁਝ ਲੈਣਾ ਨਹੀਂ ਚਾਹੁੰਦੇ, ਕਿਸੇ ਤੋਂ ਪੰਚਾਇਤ ਤੋਂ ਨਹੀਂ ਕੋਈ ਅਸਰ ਲੈਣਾ ਚਾਹੁੰਦੇ। ਅਸੀਂ ਜੋ ਧੀਆਂ ਭੈਣਾਂ ਹੈਗੀਆਂ ਆਪ ਦੀਆਂ, ਅਸੀਂ ਹੁ- ਵੋਟਾਂ ਪਾ ਕੇ ਸਾਰਿਆਂ ਦੀ ਕਦਰ ਕਰਦੇ ਹਾਂ, ਕਦਰ ਕਰਦੇ ਰਹਾਂਗੇ ਪਿੰਡ ਆਇਆਂ ਦੀ, ਕਿ ਪਰ ਧੀਆਂ ਭੈਣਾਂ ਦੀ ਸਾਡੀ ਇੱਜ਼ਤ ਕੋਈ ਨਹੀਂ ਕਰਦਾ। ਸਾਡੇ ਸਾਡੇ ਨਾਲ ਕੋਈ ਪਿੰਡ ਦਾ ਸਾਥ ਜੁੜੇ। ਮੈਂ ਦੇਖ ਕੇ ਆਈ ਹਾਂ, ਤਿੰਨ ਸਾਲ ਗਾਲ ਵਜਾਉਂਦੀ ਰਹੀ ਹਾਂ। ਮੈਨੂੰ ਕੁੜੀਆਂ ਸਕੂਟਰੀ ਤੇ ਲੈ ਕੇ ਜਾਂਦੀਆਂ ਸੀ, ਸਕੂਟਰੀ ਤੇ ਲੈ ਕੇ ਜਾਂਦੀਆਂ ਸੀ। ਉੱਥੇ ਪੰਚਾਇਤ ਸਾਥ ਬਹੁਤ ਦਿੰਦੀ ਆ ਜਾ ਕੇ। ਸਾਨੂੰ ਹਰ ਸਾਲ ਪੰਚਾਇਤ ਥੋੜਾ ਬਹੁਤਾ ਤਾਂ ਸਾਥ ਦੇਵੇ, ਆ ਕੇ ਪੁੱਛੇ ਭਾਈ। ਕੋਈ ਇੱਥੇ ਲੜਾਈ ਝਗੜਾ ਨਹੀਂ ਹੁੰਦਾ, ਕੋਈ ਗਾਲਾਂ ਨਹੀਂ ਕੱਢਦੀਆਂ, ਪਿਆਰ ਨਾਲ ਰਹਿੰਦੀਆਂ। ਹਲੇ ਅਸੀਂ ਕਹਿੰਦੇ ਆ ਇੱਥੇ ਪੀਂਘਾਂ ਵਾਸਤੇ ਸਾਨੂੰ ਕੋਈ ਜਗ੍ਹਾ ਬਈ ਇੱਥੇ ਬਣਾਉਣ ਨੂੰ ਦੇਵੇ, ਅਸੀਂ ਪੀਂਘਾਂ ਵੀ ਬੱਚਿਆਂ ਨੂੰ ਝੁਟਾਉਣਾ ਚਾਹੁੰਦੇ ਆ। ਸਾਡੇ ਕੋਲੇ ਕੋਈ ਪੀਂਘ ਇੱਥੇ ਹੈ ਨਹੀਂ। ਜੇ ਸਾਨੂੰ ਪੰਚਾਇਤ ਸਾਥ ਦੇਵੇ, ਉਹ ਸਾਡਾ ਪੀਂਘਾਂ ਦਾ ਬੱਚੇ ਝੂਟਣ ਹੈ ਜੀ, ਠੀਕ ਹੈ ਨਾ ਗੱਲ? ਬੱਚੇ ਝੂਟਣ, ਸਾਨੂੰ ਪਿਆਰ ਦੇਣ, ਪਿੰਡ ਆਏ ਪਿਆਰ ਦੇਣ। ਅਸੀਂ ਵੋਟਾਂ ਪਾਉਂਦੇ ਆ ਪਿੰਡ ਆਇਆਂ ਨੂੰ, ਵੋਟਾਂ ਪਾ ਕੇ ਹਰ ਨੂੰ ਸਰਪੰਚ ਬਣਾਉਂਦੇ ਆ। ਸਾਡਾ ਜਿਵੇਂ ਅਸੀਂ ਸਰਪੰਚ ਬਣਾਉਂਦੇ ਆ, ਉਵੇਂ ਤਿਵੇਂ ਸਾਨੂੰ ਪੰਚਾਇਤ ਮੈਂਬਰ ਜੋ ਵੀ ਲੰਬੜਦਾਰ ਹੈਗੇ ਆ, ਉਹ ਸਾਨੂੰ ਸਾਰੇ ਸਾਥ ਦੇਣ। ਧੀਆਂ ਭੈਣਾਂ ਨੂੰ ਸਾਡੇ ਆ ਕੇ ਕੋਲੇ ਪੁੱਛਣ, ਭਾਈ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈ ਜਾਂ ਮਦਦ ਹੈਗੀ ਆ। ਅਸੀਂ ਤਾਂ ਮਦਦ ਵੀ ਨਹੀਂ ਮੰਗਦੇ, ਅਸੀਂ ਆਪਦੀ ਚੂੰਗ ਭੂੰਗ ਧੀਆਂ ਭੈਣਾਂ ਤੋਂ ਜਿਵੇਂ ਸਾਡੀ ਸਰਦਾ ਪਹੁੰਚ ਹੈਗੀ ਆ, ਉਵੇਂ ਜਿਵੇਂ ਅਸੀਂ ਆਪ ਇਕੱਠਾ ਕਰਦੇ ਆ। ਹੁਣ ਅਸੀਂ ਸਮੋਸੇ ਵੀ ਬਣਾਏ ਆ, ਲੱਡੂ ਵੀ ਬਣਾਏ ਆ, ਠੰਡੇ ਵੀ ਵੰਡਣੇ ਆ ਅਸੀਂ, ਜੋ ਭੈਣ ਭਾਈ ਹੈਗੇ ਸਾਰੇ ਬਈ ਇੱਥੇ ਖਾ ਕੇ ਜਾਣ, ਕਿ ਜਿਵੇਂ ਸਾਡਾ ਮਾਣ ਕਰਦੇ ਰਹਿਣ। ਅਸੀਂ ਜਿਵੇਂ ਸਾਡੇ ਕੋਲੇ ਆਉਂਗੇ, ਉਵੇਂ ਅਸੀਂ ਮਾਣ ਕਰਕੇ ਦਿਖਾਉਣਾ ਉਹਨਾਂ ਨੂੰ ਬਈ ਹਾਂ, ਅਸੀਂ ਤੁਹਾਡਾ ਸਾਡੇ ਕੋਲੇ ਆਏ ਹੋ ਭਾਈ, ਅਸੀਂ ਤੁਹਾਡਾ ਮਾਣ ਜਿਵੇਂ ਆਪਾਂ ਰਿਸ਼ਤੇਦਾਰ ਨੂੰ ਚਾਹ ਪਾਣੀ ਦਿੰਦੇ ਆ, ਉਸੇ ਤਰ੍ਹਾਂ ਆਪਾਂ ਪ੍ਰੋਗਰਾਮ ਅਸੀਂ ਬਣਾਇਆ ਵਾ। ਉਸੇ ਤਰ੍ਹਾਂ ਜਿਵੇਂ ਤੀਆਂ ਦੇਖਣ ਆਈਆਂ ਬੱਚੀਆਂ, ਉਸੇ ਤਰ੍ਹਾਂ ਉਹਨਾਂ ਨੂੰ ਜਿਵੇਂ ਚਾਹ ਪਾਣੀ ਠੰਡੇ ਪਿਆਏ ਆ, ਉਸੇ ਤਰ੍ਹਾਂ ਉਹਨਾਂ ਦਾ ਮਾਣ।
ਸਾਡੇ ਨਾਲ ਨਾ ਸਾਡੀ ਜਿਹੜੀ ਜਨਰੇਸ਼ਨ ਦੀ ਆਖਰੀ ਪੀੜ੍ਹੀ ਆ, ਉਹ ਖੜੀ ਆ। ਇਹ ਉਹ ਪੀੜ੍ਹੀ ਆ ਜਿਹੜੀ ਜਿਹੜੀ ਆਪਣੇ ਬੱਚਿਆਂ ਤੋਂ ਡਰਦੀ ਨਹੀਂ ਤੇ ਉਹ ਵੀ ਪੀੜ੍ਹੀ ਖੜੀ ਆ ਜਿਨ੍ਹਾਂ ਤੋਂ ਮਾਪਿਓ ਡਰਦੇ ਆ, ਦੋਨੋਂ ਪੀੜ੍ਹੀਆਂ ਇੱਥੇ ਖੜੀਆਂ ਵਾ। ਤਾਂ ਬਸ ਇੱਕ ਪੁੱਛਣਾ ਵਾ ਵੀ ਉਸ ਟਾਈਮ ਦੀ ਜਨਰੇਸ਼ਨ ਤੇ ਹੁਣ ਦੀ ਜਨਰੇਸ਼ਨ 'ਚ ਉਹਨਾਂ ਨੂੰ ਕੀ ਫਰਕ ਲੱਗਦਾ ਆ। ਮੈਮ, ਤੁਸੀਂ ਦੱਸੋ।
ਅੱਗੇ ਵੀ ਬਹੁਤ ਵਧੀਆ ਸੀ, ਬਸ ਆਪਾਂ ਨੂੰ ਤਾਂ ਇਹੀ ਆ ਵੀ ਸਾਰੇ ਅਹ, ਜਿੰਨੇ ਬੱਚੇ ਆ ਜਾਂ ਬੁੜੀਆਂ ਕੋਈ ਵੀ ਰੱਖ ਕੇ ਸਾਰਾ ਕਰਨ।
ਸਾਨੂੰ ਸਾਡੇ
ਹੁਣ ਵੀ ਬਹੁਤ ਵਧੀਆ ਚੱਲਦਾ ਪ੍ਰੋਗਰਾਮ ਚੱਲਦਾ ਵਾ, ਠੀਕ ਆ। ਬੱਚੇ ਚੱਲ ਸਾਰੇ ਆਉਂਦੇ ਨੇ, ਛੋਟੇ ਛੋਟੇ ਬੱਚੇ ਆਉਂਦੇ ਨੇ, ਚਾਰ ਪੰਜ ਸਾਲ ਹੋ ਗਏ ਵੀ ਚੱਲ ਐਂ ਚੱਲਿਆ ਜਾਊ।
ਤੁਸੀਂ ਉਸ ਟਾਈਮ ਦੀਆਂ ਤੀਆਂ ਦੇਖੀਆਂ ਵਾ?
ਹਾਂਜੀ।
ਜਦੋਂ ਐਕਚੁਅਲ 'ਚ ਤੀਆਂ ਹੁੰਦੀਆਂ ਸੀ, ਜਦੋਂ ਕੋਈ ਡੀਜੇ ਨਹੀਂ ਹੁੰਦਾ ਸੀ, ਜਦੋਂ
ਮੈਂ ਜੀ ਪੰਜਾਹ ਸਾਲ ਹੋ ਗਏ।
ਹਾਂਜੀ।
ਕੁਝ ਨਹੀਂ ਹੁੰਦਾ ਸੀ, ਉਦੋਂ ਦੀਆਂ ਤੀਆਂ ਤੇ ਹੁਣ ਦੀਆਂ ਤੀਆਂ 'ਚ ਤੁਹਾਨੂੰ ਕੀ ਫਰਕ ਲੱਗਦਾ?
ਹਾਂਜੀ। ਬਹੁਤ ਜ਼ਿਆਦਾ ਫਰਕ, ਬਹੁਤ ਜ਼ਿਆਦਾ ਫਰਕ ਆ। ਅੱਗੇ ਤਾਂ ਝੂਟੇ ਝੂਟਦੀਆਂ ਹੁੰਦੀਆਂ ਸੀ ਕੁੜੀਆਂ, ਪੀਂਘਾਂ ਪਾ ਲੈਂਦੀਆਂ ਸੀ। ਹੁਣ ਡੀਜੇ ਲਾ ਲੈਂਦੀਆਂ, ਡੀਜੇ ਤੇ ਲਾ ਕੇ ਨੱਚ ਲੈਂਦੀਆਂ ਨੇ। ਅੱਗੇ ਕੁੜੀਆਂ ਸਾਰੀਆਂ ਆਪ ਬੋਲੀਆਂ ਪਾਉਂਦੀਆਂ ਹੁੰਦੀਆਂ ਸੀਗੀਆਂ, ਗੀਤ ਗਾਉਣੇ, ਬੋਲੀਆਂ ਪਾਉਣੀਆਂ, ਪੀਂਘਾਂ ਝੂਟਣੀਆਂ, ਪਰ ਹੁਣ ਅੱਗੇ ਨਾਲੋਂ ਤੇ ਹੁਣ ਦੇ ਨਾਲੋਂ ਬਹੁਤ ਜ਼ਿਆਦਾ ਫਰਕ।
ਠੀਕ ਹੈ, ਸੋ ਇਹ ਸੀ ਜੀ ਪਿੰਡ ਹੇਰਾਂ ਦੀਆਂ ਤੀਆਂ। ਸੋ ਇਸ ਨਾਲ ਹੀ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।